ਆ ਲਓ ਚਾਚੀ।
Pumm ਪਾਣੀ ਜ਼ਿਆਦਾ ਠੰਡਾ ਤੇ ਨਹੀਂ ਲਿਆਂਦਾ?
ਨਹੀਂ ਨਹੀਂ, ਫਿਲਟਰ ਹੀ ਆ ਪਾਣੀ ਤੇ, ਪੀ ਲਓ ਤੁਸੀਂ। ਮੈਂ ਤਾਂ ਕਹਿੰਦੀ ਚਾਹ ਘੁੱਟ ਬਣਾਉਣੀ ਆ।
ਨਹੀਂ ਨਹੀਂ, ਚਾਹ ਬਸ, ਚਾਹ ਨਹੀਂ, ਮੈਂ ਪੀ ਕੇ ਗਈਆਂ ਸੀ ਜਦੋਂ ਉੱਧਰ ਨੂੰ ਗਈਆਂ।
ਗਰਮੀ ਬੜੀ, ਵੇਖ ਲਓ ਚਾਚੀ, ਕਿੰਨਾ ਬੱਦਲ ਹੋਇਆ ਸੀ ਤੇ ਫੇਰ ਉਦਾਂ ਹੀ ਹੁਮ ਹਮਾ ਲੱਗ ਗਿਆ ਔਂਤਰਾ।
ਆ ਧੁੱਪ ਲੱਗ ਗਈ ਤੇ ਹੁੰਮ ਲੱਗ ਜਾਂਦਾ, ਮੀਂਹ ਪੈ ਕੇ ਹਟਦਾ ਨਾ।
ਹਾਂਜੀ।
ਮੇਰੀ ਗੱਲ ਸੁਣ, ਰਿਪੋਰਟਾਂ 'ਚ ਵੀ ਕੋਈ ਜ਼ਿਆਦਾ ਨੁਕਸ ਨਹੀਂ ਆਇਆ ਹਨਾ?
ਹਾਂਜੀ ਚਾਚੀ ਜੀ, ਇਹ ਤੇ ਹੈ ਵਾ।
ਤੇ ਟੈਨਸ਼ਨ ਹੀ, ਉਹ ਕੁੜੀ ਵੱਡੀ ਤੇ ਸਿਆਣੀ ਹੋ ਗਈ ਤੇ ਟੈਨਸ਼ਨ ਲਈ ਜਾਂਦੀ ਤੇ ਨਿੱਕੀ ਨੂੰ ਵੀ ਨਾਲ ਪੈ ਜਾਂਦੀ, ਤੇ ਹੁਣ ਇਹਨਾਂ ਦੇ ਲਾਗੇ ਨਾ ਕੋਈ ਗੱਲਬਾਤ ਨਾ ਕਰੀਂ ਕੋਈ ਗੱਲ ਵੀ।
ਚਾਚੀ, ਮੈਂ ਤਾਂ ਬਥੇਰਾ ਓਹਲੇ ਛਿਪੇ ਕੋਈ ਗੱਲ ਹੀ ਨਹੀਂ ਕਰਦੀ। ਮੈਂ ਤਾਂ ਸਾਰਾ ਦਿਨ ਮਹਿਸੂਸ ਨਹੀਂ ਹੋਣ ਦਿੰਦੀ, ਮੁੰਡਿਆਂ ਦੇ ਨਾਲ ਆਰੇ ਲੱਗੀਆਂ ਰਹਿੰਦੀਆਂ ਵਾ, ਬਹਿ ਕੇ ਗੇਮ ਗੂਮ ਖੇਡਦੇ ਰਹਿੰਦੇ ਆ। ਪਰ ਫਿਰ ਵੀ ਨਾ ਜਿੱਦਣ ਦਾ ਸਾਡੇ ਨਾਲ ਇਹ ਹਾਦਸਾ ਹੋ ਗਿਆ ਵਾ ਨਾ, ਜਿੱਦਣ ਦਾ ਉਹਨਾਂ ਨੇ ਇਹ ਕੰਮ ਕੀਤਾ ਘਰੋਂ ਕੱਢਣ ਦਾ, ਉਦੋਂ ਦਾ ਕੁੜੀ ਵੱਡੀ ਜਿਹੜੀ ਹੈ ਨਾ, ਉਹ ਚੁੱਪ ਚੁੱਪ ਹੀ ਰਹਿੰਦੀ ਸੀ।
ਸੋਚਦੀ ਹੈ ਨਾ ਹੁਣ, ਸਿਆਣੀ ਹੋ ਗਈ।
ਜੇ ਮੈਂ ਕੋਈ ਕੰਮ ਕਹਿੰਦੀ ਸੀ ਤਾਂ ਉਹਨੂੰ ਕੰਮ ਦਾ ਵੀ ਨਹੀਂ ਕੋਈ ਪਤਾ ਲੱਗ, ਜੇ ਪੜ੍ਹਾਈ ਵੱਲੋਂ ਆਨੀ ਫਿਰ ਵੀ, ਮਤਲਬ ਅੱਗੇ ਨਾ ਕੋਈ ਗੱਲ ਕਰਨੀ ਨਾ, ਜਵਾਬ ਹੀ ਦੇ ਦੇਣਾ, "ਮੰਮਾ, ਮੈਂ ਨਹੀਂ ਆਹ ਕੰਮ ਕਰਨਾ।" ਹੁਣ ਤੇ ਚੁੱਪ ਕਰਕੇ ਜਿਹੜਾ ਕੰਮ ਡਾਓ ਨਾ, ਉਹੀ ਕਰੀ ਜਾਂਦੀ ਹੈ। ਇਹ ਜੋ ਵੀ ਹੈ ਨਾ, ਸਾਰਾ ਉਹਨਾਂ ਦਾ ਕਸੂਰ ਵਾ। ਜੇ ਚੰਗੇ ਹੁੰਦੇ ਤਾਂ ਅੱਜ ਕੱਲ੍ਹ ਨਿਆਣੇ ਇੱਥੇ ਤੱਕ ਜਾਣੇ ਨਹੀਂ।
ਟੈਨਸ਼ਨ ਹੀ ਆਪਣੇ ਦਿਮਾਗ 'ਚ ਬਾਲ ਲਈ ਇੰਨੀ ਸ਼ਦੈਣ ਨੇ।
ਹੁਣ ਮਾੜੇ ਮੋਟੇ ਤੁਹਾਨੂੰ ਪਤਾ ਇਨਫੈਕਸ਼ਨ ਤੇ ਚਲੋ ਸਾਰਿਆਂ ਨੂੰ ਹੁੰਦੀ, ਉਹੀ ਇਨਫੈਕਸ਼ਨ ਆਈ ਹੈ। ਤੇ ਡਾਕਟਰ ਵੀ ਡਿਆ ਸੀ ਮੈਨੂੰ ਕਹਿਣ ਕਿ ਇਹ ਤੁਹਾਡੀ ਗੱਲ ਨਹੀਂ, ਉਹ ਵੀ ਡਿਆ ਸੀ ਮੈਨੂੰ ਕਹਿਣ, ਆਂਦਾ ਘਰ ਦੇ ਵਿੱਚ ਕੀ ਕੋਈ ਹੋਇਆ, ਕੁਛ ਵਾਧਾ ਘਾਟਾ ਕਿਸੇ ਗੱਲ ਦਾ, ਜਾਂ ਕੋਈ ਬੱਚੇ ਨੂੰ ਟੈਨਸ਼ਨ ਵਾ, ਜਾਂ ਕੋਈ ਸਕੂਲ ਦੀ ਪੜ੍ਹਾਈ ਦੀ ਆ। ਮੈਂ ਹੁਣ ਉੱਥੇ ਉਹਨਾਂ ਨੂੰ ਕੀ ਆਪਣੇ ਚਾਚੀ ਘਰ ਦੀਆਂ ਗੱਲਾਂ ਦੱਸਣੀਆਂ ਸੀ? ਤੇ ਉਹਨਾਂ ਨੇ ਫਿਰ ਕਿਹਾ, ਕਹਿੰਦਾ ਸਕੂਲ ਦਾ ਬੱਚਿਆਂ ਨੂੰ ਬੜੀ ਟੈਨਸ਼ਨ ਹੋ ਜਾਂਦੀ ਆ, ਕੰਮ ਕੁਮ ਸਕੂਲ ਦਾ ਬੜਾ, ਤੇ ਇਸ ਕਰਕੇ ਬੱਚੇ ਜ਼ਿਆਦਾ ਟੈਨਸ਼ਨ ਲੈਂਦੇ, ਤੇ ਉਹਦੇ ਨਾਲ ਥੋੜਾ ਜਿਹਾ ਦਿਮਾਗ ਤੇ ਪਿਆ ਜ਼ੋਰ।
ਸੋਚਦੀ ਰਹਿੰਦੀ ਹੈ, ਮੂੰਹ ਤੋਂ ਵੀ ਲੱਗਦਾ ਵਾ ਜਿਸ ਤਰ੍ਹਾਂ ਨਾ ਕੋਈ ਸੋਚੀ ਪਈ ਰਹਿੰਦੀ ਹੈ। ਤੇ ਪਰ ਕੋਈ ਗੱਲ ਨਾ ਇਹਦੇ ਲਾਗੇ, ਨਾ ਘਰ ਦੀ, ਨਾ ਬਾਹਰ ਦੀ, ਨਾ ਆਪਣੀ, ਕੋਈ ਨਾ ਕਰਿਆ ਕਰ। ਕੋਈ ਕਿਸੇ ਵੇਲੇ ਨਹੀਂ ਵੀ ਕੋਈ ਚੀਜ਼ ਹੁੰਦੀ ਤੇ ਨਿਆਣੇ ਨੂੰ ਨਾ ਦੱਸਿਆ ਕਰ, ਚੁੱਪ ਚਪੀਤੇ ਮੈਨੂੰ ਫੋਨ ਕਰ ਦਿਆ ਕਰ ਤੇ ਮੈਂ ਤੈਨੂੰ ਚੀਜ਼ ਦੇ ਜਾਇਆ ਕਰੂੰਗੀ।
ਨਹੀਂ, ਕੋਈ ਗੱਲ ਨਹੀਂ, ਉਹ ਤੇ ਕੋਈ ਗੱਲ ਨਹੀਂ। ਹੁਣ ਮੈਂ ਤਦੇ ਅੰਦਰ
ਨਿਆਣੇ ਨੂੰ ਘੱਲਤਾ, ਮੈਂ ਟੈਨਸ਼ਨ ਕੋਈ ਵੀ ਦਿਆ ਕਰ।
ਪਤਾ ਨੀ। ਨੂਰ, ਪੁੱਤ ਕੱਪੜੇ ਕੁੱਪੜੇ ਬਦਲ ਲੈ, ਨਾਲੇ ਭੈਣ ਦੇ ਬਦਲ ਲੈ, ਤੇ ਇੱਥੇ ਪੱਖੇ ਥੱਲੇ ਲੰਮੇ ਪੈ ਜਾਓ ਵੀਰ ਹੋਣਾਂ ਲਾਗੇ।
ਠੀਕ ਆ। ਪਤਲੇ ਜਿਹੇ ਕਸੇ ਕੱਪੜੇ ਪਾ ਕੇ ਘੜੀ ਲੰਮੇ ਪੈ ਜਾਣਗੇ ਨਾ ਪੱਖੇ ਥੱਲੇ।
ਨਹੀਂ, ਹੈ ਤੇ ਇਹੀ ਆ।
ਥੱਕ ਗਈਆਂ।
ਆਪਣੇ ਵੱਲੋਂ ਚਾਚੀ ਪੂਰੀ ਕੋਸ਼ਿਸ਼ ਕਰਦੀ ਆ, ਤੁਹਾਨੂੰ ਪਤਾ ਮਾਂ ਵਾਂ, ਪੂਰੀ ਕੋਸ਼ਿਸ਼ ਕਰਦੀ ਆ ਕਿ ਨਾ ਹੀ ਧੀ, ਚਲੋ ਨਿਆਣੇ ਨਾ ਹੀ ਬਿਮਾਰ ਪੈਣ। ਹੁਣ ਤੁਹਾਨੂੰ ਪਤਾ ਟੈਸਟ ਤੇ ਸਰਕਾਰੀ ਹੋ ਗਏ ਆ, ਤੇ ਦਵਾਈ ਹੁਣ ਕਿੰਨੀ ਮਹਿੰਗੀ ਆਈ ਬਾਹਰੋਂ।
ਆਹੋ, ਤੇ ਚੱਲ।
ਭਾਵੇਂ ਇਨਫੈਕਸ਼ਨ ਹੀ ਆ, ਤੇ ਉਹ ਨਿੱਕੀ ਨੂੰ ਵੇਖ ਲਓ, ਜਿਹਨੂੰ ਮੈਂ ਆਨੀ ਕੱਖ ਨਹੀਂ ਹੋਣਾ, ਤੇ ਉਹਨੂੰ ਵਿਚਾਰੀ ਨੂੰ ਟਾਈਫਾਇਡ ਹੋ ਗਿਆ ਈ ਓ।
ਇਹਨਾਂ ਨੂੰ ਕੋਈ ਟੈਨਸ਼ਨ ਨਾ ਦਿਆ ਕਰ ਤੇ ਇਹਨਾਂ ਨੂੰ ਖੇਡਣ ਦਿਆ ਕਰ, ਮੁੰਡਿਆਂ ਦੇ ਨਾਲ ਖੇਡਦੀਆਂ ਰਿਹਾ ਕਰਨ।
ਨਹੀਂ, ਖੇਡਦੀਆਂ ਤਾਂ ਰਹਿੰਦੀਆਂ ਵਾ ਚਾਚੀ, ਤੇ ਗਰਮੀ ਵੀ ਬੜੀ ਆ। ਤੁਹਾਨੂੰ ਪਤਾ ਉੱਥੇ ਵੀ ਜਦੋਂ ਘਰ ਰਹਿੰਦੇ ਸੀ ਤੇ ਉਹਨੇ ਆਪ ਦੀਦੀ ਹੁਣਾਂ ਨੇ ਏਸੀ ਥੱਲੇ ਰਹਿਣਾ ਤੇ ਇਹਨਾਂ ਨੇ ਪੱਖਾ ਵੀ ਸਾਡਾ ਖਰਾਬ ਹੋ ਗਿਆ ਸੀ।
ਗਰਮੀ ਥੋੜੀ ਜਿਹੀ ਇਹਨਾਂ ਦੇ ਸਰੀਰ ਦੇ ਉੱਤੇ, ਕਿਉਂਕਿ ਧੁੱਪੇ ਦੁਪਹਿਰੇ ਉਹ ਵੀ ਡਾਹੀ ਰੱਖਦੀ, ਤੂੰ ਐ ਨੂੰ ਆ ਜਾਣਾ ਤੇ ਧੁੱਪੇ ਦੁਪਹਿਰੇ ਪੱਖੇ ਤੋਂ ਬਿਨਾਂ ਕੰਮ ਉਹਨੂੰ ਡਾਹੀ ਰੱਖਣਾ ਤਾਂ।
ਏਦਾਂ ਤੇ ਤਾਂ ਚਲੋ ਇਹ ਤੇ ਗੱਲ ਹੀ ਛੱਡੋ, ਜੇ ਚੱਲ ਵੀ ਜਾਣਾ ਨਾ ਅਸੀਂ ਰਾਤ, ਹਿਸਾਬ ਲਾ ਲਓ ਕਿੰਨੇ ਦਿਨ ਹੋ ਗਏ ਸਾਡਾ ਪੱਖਾ ਖਰਾਬ ਹੋਏ ਨੂੰ, 3-4 ਦਿਨ ਹੋ ਗਏ। ਕਿਤੇ ਇਹ ਨਹੀਂ ਆਖਿਆ ਕਿ ਚਲੋ ਪੱਖੇ ਛੱਲ ਹੀ ਨਵਾਂ ਪਵਾ ਦਈਏ ਜਾਂ ਉਹਨੂੰ ਕਿਸੇ ਬੰਨੇ ਲਾ ਦਈਏ।
ਪੱਖਾ ਤੇ ਖਰਾਬ ਹੀ।
ਤੇ ਉਹ ਗਰਮੀ ਜਿਹੜੀ ਨਿਆਣੇ ਦੇ ਹੱਡਾਂ 'ਚ ਰਚ ਗਈ ਆ।
ਉਹੀ ਨਾ।
ਮੰਮਾ ਕਿੰਨੀ ਟੈਨਸ਼ਨ ਲੈਣ ਡੇ ਆ, ਦਾਦੀ ਵੀ ਕਿੰਨਾ ਸਮਝਾਉਣ ਡੇ ਆ ਮੰਮਾ ਨੂੰ।
ਇੱਕ ਕੰਮ ਕਰਦੀ ਆ, ਭੂਈ ਨੂੰ ਫੋਨ ਲਾ ਦਿੰਨੀ ਆ, ਭੂਈ ਨੂੰ ਦੱਸਦੀ ਆ। ਉੱਦਾਂ ਮੰਮਾ ਨੇ ਤੇ ਮੈਨੂੰ ਦੱਸਣ ਨਹੀਂ ਦੇਣਾ, ਪਰ ਦੱਸ ਦਿੰਨੀ ਆ। ਉੱਦਾਂ ਮੰਮਾ ਕਿੰਨੀ ਟੈਨਸ਼ਨ ਲੈਣ ਡੇ ਆ ਨਾ। ਚੱਲ ਨੂਰ, ਭੂਈ ਨੂੰ ਫੋਨ ਲਾ ਕੇ ਦੱਸ ਦੇ। ਹਾਏ, ਤਾਈ ਨੇ ਸਾਡੇ ਨਾਲ ਕਿੱਦਾਂ ਕੀਤਾ ਵਾ। ਤਾਈ ਨੂੰ ਆਪਾਂ ਕੋਈ ਕੰਮ ਨਹੀਂ ਕਰਨ ਦਿੰਦੇ ਸੀ ਤੇ ਹਮੇਸ਼ਾ ਸੁੱਖ ਹੀ ਦਿੰਦੇ ਸੀ। ਤਾਈ ਕੋਈ ਕੰਮ ਨਹੀਂ ਕਰਦੇ ਹੁੰਦੇ ਸੀ, ਪਰ ਤਾਂ ਵੀ ਤਾਈ ਨੇ ਨਾ ਸਾਡੇ ਨਾਲ ਇੱਦਾਂ ਕੀਤਾ। ਚੱਲ ਕੋਈ ਗੱਲ ਨਹੀਂ ਹੁਣ।
ਹੁਣ ਉਹੀ ਨਿਕਲਣ ਡਈ ਆ।
ਆਹੋ, ਤੇ ਕੋਈ ਨੀ, ਕੂਲਰ ਵਾ ਤੇ ਕੂਲਰ ਲਾ ਲਿਆ ਕਰੋ, ਗਰੇਲਾਂ ਥਾਣੀ ਹਵਾ ਤੇ ਬੜੀ ਆਉਂਦੀ, ਪਰ ਕੂਲਰ ਲਾ ਲਿਆ ਕਰੋ।
ਚਾਚੀ, ਹੁਣ ਤੇ ਮੈਂ ਕੂਲਰ ਵੀ ਲਾ ਲੈਨੀ, ਛੱਤ ਵਾਲਾ ਪੱਖਾ ਵੀ ਚੱਲਦਾ ਵਾ।
ਹੁਣ ਤੇ ਨੀ ਗਰਮੀ ਲੱਗਦੀ
ਹਾਂਜੀ, ਪਰ ਉਹ ਗੱਲ ਥੋੜਾ ਹੁਣ ਬਣਦੀ, ਤੁਹਾਨੂੰ ਪਤਾ ਹੁਣ ਨਿਆਣੇ ਦਾ ਆਪਣਾ ਜ਼ੋਰ ਤੇ ਪੈ ਕੇ ਹਟਣਾ ਹੀ ਆ।
ਇਹ ਆ ਕਿ ਇੱਧਰ ਗਰੇਲਾਂ ਵਾ ਚਾਰ ਚੁਫੇਰੇ ਤੇ ਹਵਾ ਆਉਂਦੀ ਰਹਿੰਦੀ ਬਾਹਰੋਂ। ਵੇਖਾ, ਇੰਨੀ ਗਰਮੀ ਤੇ ਲੱਗਦੀ ਨਹੀਂ, ਪੱਖਾ ਪੁੱਖਾ ਚੱਲਦਾ ਕੂਲਰ ਚੱਲੇ ਤੇ।
ਨਹੀਂ, ਇਹ ਤੇ ਹੈ ਵਾ। ਤੇ ਚਾਚੀ ਜੀ, ਮੈਂ ਲਿਆਂਦੀ ਪੈਨਸ਼ਨ ਕਢਵਾ ਕੇ, ਪੈਸੇ ਆਪਣੇ ਲੈ ਹੀ ਜਾਓ ਤੁਸੀਂ।
ਨਹੀਂ, ਮੈਂ ਉਹ ਪੈਸੇ ਨਹੀਂ ਲੈਣੇ, ਮੁੰਡਾ ਆਖਣ ਡਿਆ ਸੀ, ਕਹਿੰਦਾ ਉਹ ਪੈਸੇ ਨਾ ਇਹ ਤੂੰ ਲਵੀਂ, ਰਹਿਣ ਦੇ, ਉਹਦੇ
ਨਹੀਂ, ਕੋਈ ਗੱਲ ਨਹੀਂ ਚਾਚੀ, ਦਵਾਈ ਲਿਆਂਦੀ ਆ।
ਉਹ ਇਹਨਾਂ ਨੂੰ ਨਾ ਖਾਣ ਖੂਣ ਨੂੰ ਕੋਈ ਫਲ ਫੁਲ ਭਾਈ ਆਉਂਦਾ ਨਾ, ਇੱਥੋਂ ਦੀ ਬੂਹੇ ਥਾਣੀ ਲੰਘਦਾ ਹੁੰਦਾ ਤੇ ਚੁੱਪ ਚਪੀਤੀ ਲਿਆ ਕੇ ਰੱਖ ਲਿਆ ਕਰ ਤੇ ਨਿਆਣਿਆਂ ਨੂੰ ਦਿਆ ਕਰ ਖਾਣ ਨੂੰ।
ਨਹੀਂ, ਉਹ ਤੇ ਕੋਈ ਗੱਲ ਨਹੀਂ, ਚੱਲ ਤੁਸੀਂ ਵੀ ਵਰਤਣੇ ਹੁੰਦੇ ਆ ਤੇ ਕੋਈ ਨਹੀਂ, ਲੋੜ ਪਊ ਤੇ ਫੇਰ ਲੈ ਲੂੰਗੀ ਮੈਂ।
ਹੈਗੇ ਆ ਮੇਥੋਂ, ਮੈਨੂੰ ਨੀ ਗੀ ਲੋੜ ਜੀ, ਕੋਈ ਗੱਲ ਨਹੀਂ।
ਚੱਲ ਕੋਈ ਨਹੀਂ, ਫਿਰ ਜਦੋਂ ਲੋੜ ਹੋਊਗੀ ਨਾ ਫਿਰ ਮੈਨੂੰ ਦੱਸ ਦਿਓ ਤੇ ਫਿਰ ਮੈਂ ਦੇ ਦੂੰਗੀ।
ਆਹੋ, ਕੋਈ ਗੱਲ ਨਹੀਂ। ਉਸ ਤਰ੍ਹਾਂ ਵੀ ਉਹ ਮੁੰਡਿਆਂ ਦੀ ਭੈਣ ਡਈ ਸੀ ਕਹਿਣ, ਕਹਿੰਦੀ ਰੱਖੜੀਆਂ ਪਾਵਾਂ ਹੁਣੀ, ਭਾਵੇਂ ਕੁੜੀਆਂ ਬੰਨਣ ਭਾਵੇਂ ਨਾ ਬੰਨਣ, ਤੇ ਪਰ ਮੈਂ ਕੱਪੜੇ ਦੇਣੇ ਇਹਨਾਂ ਨੂੰ ਲੈ ਕੇ।
ਰੱਖੜੀ ਫਿਰ ਤੁਹਾਨੂੰ ਪਤਾ ਚਾਚੀ ਚੰਗੇ ਨਹੀਂ ਲੱਗੀਦਾ।
ਮੈਂ ਦੱਸਿਆ ਸੀ ਉਹਨੂੰ।
ਹਾਂਜੀ।
ਤੇ ਚੱਲ ਕੋਈ ਨਹੀਂ, ਕੱਪੜੇ ਦਊਗੀ ਤੇ।
ਕੋਈ ਗੱਲ ਨਹੀਂ, ਕੱਪੜੇ ਉਹਨਾਂ ਦੇ ਪਾਉਣ ਡੇ ਜਿਨ੍ਹਾਂ ਨੇ ਵਿਚਾਰਿਆਂ ਨੇ ਏਡਾ ਵੱਡਾ ਘਰ ਦੇ ਦਿੱਤਾ ਕਿ ਮਜ਼ੇ ਰਹੀ ਜਾਣ, ਤੇ ਕੱਪੜੇ ਬਾਕੀ ਰਹਿ ਗਏ।
ਬਾਬਾ ਬੜਾ ਦਿੱਤਾ ਮਹਾਰਾਜ ਨੇ, ਪਿਓ ਇਹਨਾਂ ਦਾ ਬਥੇਰਾ ਪੈਸਾ ਜੋੜ ਗਿਆ ਸੀ। ਮਾਂ ਇਹਨਾਂ ਦੀ ਬੜੀ ਸਿਆਣੀ ਸੀ, ਉਹਨੇ ਕਿਹੜਾ ਕੋਈ ਫਾਲਤੂ ਪੈਸਾ ਖਰਚਾ ਕੀਤਾ ਸੀ। ਨਾ ਕਿਤੇ ਵਾਧੂ ਫਾਲਤੂ ਰਿਸ਼ਤੇਦਾਰ ਕੋਲ ਜਾਂਦੀ, ਨਾ ਫਾਲਤੂ ਕੱਪੜਾ, ਵਧੀਆ ਆਪ ਹੀ ਪਾਉਣਾ। ਉਹਨੂੰ ਪਤਾ ਸੀ ਕਿ ਮੇਰੇ ਬੱਚੇ ਇਹੋ ਜਿਹੇ ਤੇ ਮੈਂ ਏਦਾਂ ਟਾਈਮ ਕੱਢਣਾ ਹਨਾ।
ਹਾਂਜੀ ਹਾਂਜੀ।
ਦੁੱਖ ਤਕਲੀਫ ਦਾ ਪਤਾ ਨਹੀਂ ਕਦੋਂ ਆ ਜਾਂਦੀ ਹੈ।
ਇਹ ਤੇ ਹੈ।
ਉਹਨੇ ਤੇ ਆਪਣੇ
ਨਹੀਂ, ਬੜਾ ਕੁਝ ਦਿੱਤਾ ਮਹਾਰਾਜ ਨੇ, ਵੇਖ ਲਓ ਜੇ ਉਹਨਾਂ ਦਾ ਦਿਲ ਵਾ ਏਡਾ ਵੱਡਾ ਤੇ ਰੱਬ ਨੇ ਦੁੱਖ ਲਾਏ ਆ ਤੇ ਪਰ ਚਲੋ ਫਿਰ ਵੀ ਬਾਕੀਆਂ ਨਾਲੋਂ ਚੰਗਾ ਜੀਣ ਡੇ ਆ। ਜਿਹੜੇ ਤੁਰੇ ਫਿਰਦੇ ਆ ਉਹ ਗੋਡੇ ਗੋਡੇ ਨਸ਼ੇੜੀ ਆ ਅੰਤਰੇ।
ਆਪਣੇ ਘਰ ਤੇ
ਕੋਈ ਕਿਤੇ ਡਿੱਗਾ, ਕੋਈ ਕਿਤੇ, ਆਪਣੇ ਘਰ ਤੇ ਬੈਠੇ
ਘਰ ਤੇ ਬੈਠੇ, ਕੋਈ ਟੈਨਸ਼ਨ ਨਹੀਂ ਆ ਹਨਾ। ਰੋਟੀ ਬੁਰਕੀ ਜਿਸ ਤਰ੍ਹਾਂ ਦੀ ਮਿਲ ਜੇ, ਜਿਸ ਤਰ੍ਹਾਂ ਦੀ ਪੱਕ ਜੇ, ਉਦਾਂ ਦੀ ਉਹ ਖਾ ਲੈਂਦੇ ਦਾਲ ਸਬਜ਼ੀ, ਨੱਕ ਬੁੱਲ ਵੀ ਨਹੀਂ ਵੱਟਦੇ ਵਿਚਾਰੇ।
ਹਾਂਜੀ ਹਾਂਜੀ, ਨਹੀਂ, ਇਹ ਤੇ ਹੈ ਵਾ।
ਆਹੋ।
ਤੇ ਚਲੋ ਬਣਾਵਾਂ ਨਹੀਂ ਤੇ ਚਾਹ ਘੁੱਟ?
ਨਹੀਂ, ਚਾਹ ਤਾਂ ਹੁਣ।
ਤੇ ਮੈਂ ਵੀ ਫਿਰ ਵੇਖਾਂ ਮੁੰਡਿਆਂ ਨੂੰ, ਉਹਨੂੰ ਵਿਚਾਰੇ ਨੂੰ ਨਾ ਸਾਈਕਲ ਤੇ ਬਹਾਲਣਾ ਜੇ, ਸਵੇਰ ਦਾ ਤੁਹਾਡੇ ਸਾਹਮਣੇ ਲੰਮੇ ਪਿਆ ਵਾ, ਤੇ ਹੁਣ ਘੜੀ ਉਹਨੂੰ ਸਾਈਕਲ ਤੇ ਬਹਾਲੂ, ਥੋੜਾ ਜਿਹਾ ਆਹਰ ਹੋ ਜਾਊਗਾ।
ਚੱਲ, ਆ ਲੈ, ਗਲਾਸ ਵੀ ਰੱਖ ਲੈ।
ਚਲੋ ਠੀਕ ਆ, ਆਈ ਮੈਂ।
ਚੱਲ ਚੰਗਾ, ਫਿਰ ਮੈਂ ਜਾਨੀ ਆ।
ਚਲੋ ਠੀਕ ਆ, ਫਿਰ ਆਇਓ ਫਿਰ ਕਿਸੇ ਵੇਲੇ।
ਹਾਂ, ਆਉਂਗੀ ਤੇ ਇਹਨਾਂ ਨੂੰ ਦਵਾਈ ਦੇਣੀ ਆ ਟਾਈਮ ਦੇ ਨਾਲ ਤੂੰ।
ਹਾਂਜੀ ਹਾਂਜੀ।
ਚੰਗਾ।
ਠੀਕ।
ਆਹੋ, ਚੱਲ, ਨਿਆਣੇ ਦੀ ਦਵਾਈ ਲਿਆਂਦੀ, ਹੁਣ ਟਾਈਮ ਸਿਰ ਦਊਗੀ ਤੇ ਨਿਆਣੇ ਠੀਕ ਹੋਣਗੇ।
ਮੰਮਾ ਕਿੰਨੀ ਟੈਨਸ਼ਨ ਲੈਣ ਡੇ ਆ। ਮੰਮਾ ਮੈਨੂੰ ਰੋਜ਼ ਰੋਕਦੇ ਹੁੰਦੇ ਕਿ ਭੂਈ ਨੂੰ ਨਹੀਂ ਕੁੱਖ ਵੀ ਦੱਸਣਾ। ਮੈਂ ਭੂਈ ਨੂੰ ਦੱਸ ਹੀ ਦਿੰਨੀ ਆ ਜੇ ਕੁੱਖ ਵੀ ਹੋ ਸਕਦਾ। ਮੰਮਾ ਕਿੰਨੀ ਟੈਨਸ਼ਨ ਲੈਂਦੇ ਆ ਨਾ। ਪਹਿਲਾਂ ਮੈਂ ਭੂਈ ਨੂੰ ਦੱਸਦਾ।
ਹੈਲੋ।
ਹੈਲੋ।
ਭੂਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਵਧੀਆ, ਤੁਸੀਂ ਸੁਣਾਓ?
ਅਸੀਂ ਵੀ ਠੀਕ ਠਾਕ ਆ, ਹੋਰ?
ਵਧੀਆ। ਫੁੱਫੂ।
ਕੀ ਕਰਨ ਡਈ ਸੀ?
ਕੁੱਖ ਨੀ, ਬੈਠੀ ਸੀ।
ਅੱਛਾ ਅੱਛਾ, ਹੋਰ ਨਿੱਕੀ ਦਾ ਕੀ ਹਾਲ ਆ?
ਉਹ ਵੀ ਸੁੱਤੀ ਸੀ, ਵਧੀਆ।
ਅੱਛਾ ਅੱਛਾ, ਠੀਕ ਠੀਕ ਆ, ਹੋਰ ਮੰਮੀ ਠੀਕ ਆ?
ਹਾਂਜੀ। ਭੂਈ।
ਹਾਂਜੀ।
ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀ।
ਪੁੱਤ ਕਰ, ਕਿਹੜੀ ਗੱਲ ਕਰਨੀ ਆ?
ਭੂਈ, ਤਾਈ ਹੋਣਾਂ ਨੇ ਨਾ ਸਾਨੂੰ ਨਾ ਘਰੋਂ ਬਾਹਰ ਕੱਢਤਾ ਵਾ।
ਘਰੋਂ ਬਾਹਰ ਕੱਢਤਾ ਵਾ?
ਹਾਂਜੀ।
ਪੁੱਤ, ਇਹ ਕੀ ਕਹਿਣ ਡਈ ਆ ਤੂੰ?
ਆਪਾਂ ਜਿੰਨਾ ਘਰ ਮੰਮਾ ਕੰਮ ਕਰਦੇ ਸੀ ਨਾ,
ਹਾਂ।
ਉਹਨਾਂ ਘਰ ਰਹਿੰਦੇ ਆ।
ਉਹ ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਜਦੋਂ ਕੱਢਿਆ ਸੀ ਮੈਨੂੰ ਉਦੋਂ ਹੀ ਫੋਨ ਕਰਦੇ।
ਭੂਈ, ਮੰਮਾ ਨੇ ਕਿਹਾ ਸੀ ਤੁਹਾਨੂੰ ਨਹੀਂ ਦੱਸਣਾ।
ਦੱਸਣਾ ਪੁੱਤ ਕਿਉਂ ਨੀ ਗਾ? ਕਿੱਥੇ ਆ ਮੰਮਾ? ਮੇਰੀ ਗੱਲ ਕਰਾ।
ਭੂਈ, ਮੈਨੂੰ ਨਾ ਮੰਮਾ ਨੇ ਗੁੱਸੇ ਬੜਾ ਹੋਣਾ ਵਾ ਜੇ ਮੈਂ ਗੱਲ ਕਰਾਈ ਤੇ।
ਪੁੱਤ ਕੋਈ ਗੱਲ ਨਹੀਂ, ਨਹੀਂ ਗੁੱਸੇ ਹੁੰਦੇ, ਤੂੰ ਗੱਲ ਤੇ ਕਰਾ, ਮੈਂ ਆਪੇ ਸਮਝਾ ਲੈਣਾ ਮੰਮਾ ਨੂੰ।
ਠੀਕ ਆ ਭੂਈ। ਮੰਮਾ, ਮੰਮਾ ਇੱਧਰ ਆਇਓ।
ਕੀ ਗੱਲ ਆ ਪੁੱਤ?
ਮੰਮਾ ਇੱਧਰ ਆਇਓ।
ਆਉਣੀ ਆ। ਕੀ ਹੋਇਆ ਪੁੱਤ, ਠੀਕ ਵਾ?
ਭੂਈ ਦਾ ਫੋਨ ਆਉਣ ਡਿਆ ਵਾ।
ਭੂਈ ਦਾ ਫੋਨ ਆਉਣ ਡਿਆ ਵਾ?
ਹਾਂਜੀ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਬਹੂ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ, ਹੋਰ ਠੀਕ ਠਾਕ ਜੇ?
ਹਾਂ, ਅਸੀਂ ਵੀ ਠੀਕ ਠਾਕ ਆ, ਤੂੰ ਆਪਣਾ ਸੁਣਾ।
ਹਾਂਜੀ, ਠੀਕ ਠਾਕ ਜੇ ਭਾਜੀ?
ਹਾਂ, ਠੀਕ ਠਾਕ ਭਾਜੀ, ਵਧੀਆ ਸਭ।
ਚਲੋ ਠੀਕ ਆ, ਵਧੀਆ ਚਾਹੀਦਾ ਵਾ।
ਤੇ ਮੇਰੀ ਗੱਲ ਸੁਣੋ।
ਹਾਂਜੀ।
ਨੂਰ ਮੈਨੂੰ ਕੀ ਦੱਸਣ ਡਈ ਆ?
ਕੀ ਦੱਸਣ ਡਈ ਦੀਦੀ? ਦੀਦੀ, ਮੈਂ ਤੁਹਾਨੂੰ ਤਾਂ ਨਹੀਂ ਦੱਸਣ ਡਈ ਕਿ ਤੁਹਾਨੂੰ ਕੀ ਟੈਨਸ਼ਨ ਪਾਉਣੀ ਆ, ਦੋਵੇਂ ਭੈਣਾਂ ਨਹੀਂ ਠੀਕ ਤੇ ਹੁਣੇ ਦਵਾਈ ਲੈ ਕੇ ਆਈ ਆ, ਹੁਣ ਠੀਕ ਵਾ।
ਉਹ ਮੇਰੀ ਗੱਲ ਸੁਣ, ਮੈਂ ਦਵਾਈ ਦੀ ਗੱਲ ਨਹੀਂ ਕਰਨ ਡਈ, ਮੈਂ ਇਹ ਗੱਲ ਕਰਨ ਡਈ ਆ ਕਿ ਵੱਡੀ ਨੇ ਤੇਰੇ ਨਾਲ ਕੀ ਕੀਤਾ, ਮੈਨੂੰ ਸਾਰੀ ਗੱਲ ਖੁੱਲ ਕੇ ਦੱਸ।
ਦੀਦੀ, ਵੱਡੀ ਦੀਦੀ ਨੇ, ਤੁਹਾਨੂੰ ਕਿੱਦਾਂ ਪਤਾ ਲੱਗਾ ਦੀਦੀ?
ਮੈਨੂੰ ਵੀ ਏਦਾਂ ਪਤਾ ਲੱਗ ਹੀ ਗਿਆ, ਪਰ ਹੁਣ ਤੂੰ ਮੈਨੂੰ ਦੱਸ ਕਿ ਗੱਲ ਹੋਈ ਕੀ?
ਦੀਦੀ, ਉਹੀ ਵੱਡੀ ਦੀਦੀ ਨੇ, ਤੁਹਾਨੂੰ ਪਤਾ ਤਾਂ ਹੈਗਾ ਵਾ ਕਿ ਉਹਨਾਂ ਨੇ ਨਾ ਜੋ ਵੀ ਮੈਂ ਦੱਸਣਾ ਨਹੀਂ ਤੁਹਾਨੂੰ ਚਾਹੁੰਦੀ, ਮੈਨੂੰ ਪਤਾ ਹੈ ਕਿ ਤੁਸੀਂ ਵੀ ਹੁਣ ਇੰਨੀ ਟੈਨਸ਼ਨ ਦੇ ਵਿੱਚ ਇੰਨੀ ਟੈਨਸ਼ਨ ਲੈਣ ਜੋਗੇ ਹੈ ਨਹੀਂ ਜੇ। ਤੇ ਤੁਹਾਨੂੰ ਪਤਾ ਮੈਂ ਹੁਣ ਇਹ ਗੱਲ ਵਾ ਕਿ ਉਹਨਾਂ ਨੇ ਨਾ ਜ਼ਮੀਨ ਜਾਇਦਾਦ ਜਿੰਨੀ ਵੀ ਨਾ ਸਾਰੀ ਸਾਡੇ ਨਾਂ ਵਾਲੀ ਵੀ, ਉਹ ਵੀ ਭਾਜੀ ਵਿਪਨ ਨੇ ਆਪਣੇ ਨਾਂ ਕਰਵਾ ਲਈ ਆ।
ਆਪਣੇ ਨਾਂ ਕਰਵਾ ਲਈ ਆ?
ਹਾਂਜੀ, ਉਹਨਾਂ ਨੇ ਪਤਾ ਦੀਦੀ, ਪਤਾ ਨਹੀਂ ਕਿੱਦਾਂ ਉਹਨਾਂ ਨੇ ਕਾਗਜ਼ ਪੱਤਰ ਲੈ ਕੇ ਕਿਹੜੇ ਟਾਈਮ ਤੇ ਕੀ ਕੀ ਕਰਵਾ ਕੇ, ਉਹ ਆਂਦੇ ਤੇਰੇ ਸਾਈਨ ਹੋਏ ਆ, ਤੇ ਪੈਲੀ ਬੰਨਾ ਸਾਰਾ ਘਰ ਬਾਰ ਆਪਣੇ ਨਾਂ ਕਰਵਾ ਲਿਆ ਵਾ।
ਇਹ ਕਿੱਦਾਂ ਹੋ ਸਕਦਾ ਵਾ?
ਆਂਦੇ ਜਿੱਦਾਂ ਅਸੀਂ ਚਾਹੁੰਦੇ ਆ ਨਾ ਤੁਸੀਂ ਉੱਦਾਂ ਰਹੋ। ਤੇ ਦੀਦੀ, ਕਿੰਨਾ ਕੁ ਅਸੀਂ ਮਜਬੂਰੀ ਦੇ ਵਿੱਚ ਰਹੀ ਜਾਈਏ? ਚਲੋ ਮੈਂ ਤਾਂ ਟਾਈਮ ਕੱਢੀ ਜਾਂਦੀ ਆ, ਤੇ ਨਿਆਣੇ ਤੁਹਾਨੂੰ ਪਤਾ ਨਿਆਣਿਆਂ ਨੂੰ ਕਦੇ ਆਹ ਕੰਮ ਕਰ, ਕਦੇ ਉਹ ਕੰਮ ਕਰ, ਤੇ ਤੁਹਾਨੂੰ ਪਤਾ ਜਦੋਂ ਬੱਚਿਆਂ ਤੇ ਪੈਂਦੀ ਨਾ ਉਦੋਂ ਮਾਂ ਕੋਲ ਨਹੀਂ ਬਰਦਾਸ਼ਤ ਹੁੰਦਾ, ਹਾਰ ਕੇ ਅਸੀਂ ਘਰੋਂ ਹੀ ਆ ਗਏ ਆ।
ਤੂੰ ਘਰੋਂ ਪੈਰ ਕਿਉਂ ਪੁੱਟਿਆ?
ਦੀਦੀ, ਫਿਰ ਅਸੀਂ ਉੱਥੇ ਕਰਦੇ ਵੀ ਕੀ?
ਤੂੰ ਮਾੜਾ ਜਿਹਾ ਮੈਨੂੰ ਤਾਂ ਫੋਨ ਕਰਕੇ ਸੱਦਦੀ, ਮੈਂ ਆਪੇ ਆ ਜਾਂਦੀ।
ਤੁਹਾਨੂੰ ਦੀਦੀ ਹੁਣ ਟੈਨਸ਼ਨ, ਤੁਹਾਨੂੰ ਪਤਾ ਕਿ ਤੁਹਾਨੂੰ ਇਹ ਹਾਲਤ 'ਚ ਟੈਨਸ਼ਨ ਕੀ ਦੇਣੀ ਹੁੰਦੀ ਹੈ ਤੇ ਕਿੰਨਾ ਆਪਣੇ ਦਿਮਾਗ ਤੇ ਹੁੰਦਾ ਵਾ, ਤੇ ਮੈਂ ਨਹੀਂ ਚਾਹੁੰਦੀ ਕਿ ਤੁਸੀਂ ਇੰਨੀ ਟੈਨਸ਼ਨ ਲਓ। ਮਸਾਂ ਤੇ ਚਲੋ ਪਰਮਾਤਮਾ ਸੁਣਦਾ ਵਾ, ਤੇ ਇੱਥੇ ਤੇ ਕੋਹ ਨਾ ਕੋਹ ਚੱਕਰ ਪਿਆ ਰਹਿੰਦਾ, ਕਦੇ ਆਹ ਹੋ ਗਿਆ, ਕਦੇ ਉਹ ਹੋ ਗਿਆ ਵਾ। ਆਹ ਤੁਹਾਨੂੰ ਪਤਾ ਨਹੀਂ ਕਿੱਦਾਂ ਪਤਾ ਲੱਗਾ, ਮੈਂ ਤਾਂ ਤੁਹਾਨੂੰ ਦੱਸਣਾ ਹੀ ਨਹੀਂ।
ਨਹੀਂ, ਇਹਨੇ ਜਾਇਦਾਦ ਸਾਰੀ ਲਿਖਾ ਲਈ। ਜੇ ਮੇਰਾ ਭਰਾ ਜਿੰਦਾ ਹੁੰਦਾ, ਫਿਰ ਏਦਾਂ ਹੀ ਕਰਦਾ? ਇਹਨੂੰ ਅਕਲ ਨਾ ਆਈ ਵੀ ਮੇਰੀ ਨਿੱਕੀ ਭਰਜਾਈ ਆ ਤੇ ਨਿੱਕੀਆਂ ਨਿੱਕੀਆਂ ਨਿਆਣੀਆਂ ਵਾ, ਕਿੱਥੇ ਲੈ ਕੇ ਜਾਊਗੀ?
ਹਾਂਜੀ ਹਾਂਜੀ, ਹੈ ਤੇ ਸਹੀ, ਤੇ ਪਰ ਤੁਹਾਨੂੰ ਪਤਾ ਜਦੋਂ ਉਹਨਾਂ ਦਾ ਦਿਮਾਗ ਹੀ ਇਸ ਤਰ੍ਹਾਂ ਦਾ ਹੋ ਗਿਆ ਵਾ। ਮੈਂ ਭਾਜੀ ਦੇ ਅਗਾੜੀ ਬੜੇ ਤਰਲੇ ਲਏ ਕਿ ਭਾਜੀ ਤੁਸੀਂ ਤੇ ਕਮ ਸੇ ਕਮ, ਉਹ ਤੇ ਬੇਗਾਨੀ ਆ, ਤੁਸੀਂ ਤੇ ਆਪਣੇ ਜੇ, ਤੇ ਕਮ ਸੇ ਕਮ ਤੁਸੀਂ ਤੇ ਵੇਖੋ ਕਿ ਤੁਹਾਡਾ ਖੂਨ ਦਾ ਰਿਸ਼ਤਾ ਵਾ। ਪਰ ਇਸ ਵੇਲੇ ਦੀਦੀ ਉਹਨਾਂ ਨੂੰ ਦੋਵਾਂ ਜੀਆਂ ਨੂੰ ਰੱਬ ਭੁੱਲਿਆ ਵਾ, ਤੇ ਤੁਹਾਨੂੰ ਪਤਾ ਕੁਛ ਨਹੀਂ ਕਰ ਸਕਦੇ ਬੰਦਾ, ਬੰਦੇ ਦੇ ਕੀਤਿਆਂ ਕੁੱਖ ਨਹੀਂ ਹੋਣਾ, ਉਹ ਤੇ ਪਰਮਾਤਮਾ ਹੀ ਆ, ਜੇ ਉਹਨਾਂ ਨੂੰ ਜਵਾਬ ਦਊਗਾ ਤੇ ਦਊਗਾ, ਨਹੀਂ ਤੇ ਉਹਨਾਂ ਦਾ ਕੁੱਖ ਨਹੀਂ ਹੋ ਸਕਦਾ।
ਤੂੰ ਕਿਸੇ ਗੱਲ ਦਾ ਫਿਕਰ ਨਾ ਕਰ, ਮੈਂ ਆਪੇ ਉਹਨਾਂ ਨਾਲ ਸਾਰੀ ਗੱਲ ਕਰ ਲੈਨੀ ਆ। ਉਹਨਾਂ ਦੀ ਹਿੰਮਤ ਵੀ ਕਿੱਦਾਂ ਹੋਈ ਇਹ ਕੰਮ ਕਰਨ ਦੀ?
ਦੀਦੀ ਰਹਿਣ ਦਿਓ, ਤੁਸੀਂ ਨਾ ਫੋਨ ਲਾਇਓ, ਫਿਰ ਤੁਹਾਨੂੰ ਕੋਈ ਨਾ ਕੋਈ ਟੈਨਸ਼ਨ ਹੋਊਗੀ ਤੇ ਤੁਹਾਨੂੰ ਪਤਾ ਫਿਰ ਤੁਹਾਡੇ ਨਾਲ ਵੱਧ ਘੱਟ ਹੋਊਗੀ। ਰਹਿਣ ਦਿਓ, ਕੋਈ ਨਹੀਂ, ਆਪਾਂ ਜਿੰਨਾ ਘਰ ਮੈਂ ਕੰਮ ਕਰਦੀ ਆਂ, ਆਪਾਂ ਉੱਧਰ ਬਿਲਕੁਲ ਠੀਕ ਠਾਕ ਆ। ਤੁਹਾਨੂੰ ਪਤਾ ਉਹਨਾਂ ਮੁੰਡਿਆਂ ਨੂੰ ਵੀ ਸਾਡੀ ਲੋੜ ਆ ਕਿ ਰੋਟੀ ਪਾਣੀ ਚਾਹੀਦਾ ਵਾ, ਤੇ ਸਾਨੂੰ ਵੀ ਚਲੋ ਸਿਰ ਤੇ ਛੱਤ ਮਿਲੀ ਆ, ਤੇ ਤੁਸੀਂ ਟੈਨਸ਼ਨ ਨਾ ਲਓ ਤੇ ਨਾ ਹੀ ਫੋਨ ਲਾਇਓ।
ਵੇਖ ਬਾਊ, ਇਸ ਗੱਲ ਵਿੱਚ ਸਾਡੀ ਸੋਭਾ ਨਹੀਂ ਬਣਦੀ। ਪਿੰਡ ਵਾਲੇ ਗੱਲਾਂ ਕਰਨਗੇ ਵੀ ਘਰੋਂ ਕੱਢਤਾ ਤੇ ਬੇਗਾਨੇ ਘਰ ਰਹਿਣ ਡਈਆਂ ਵਾ। ਗੱਲ ਮੈਂ ਕਿਉਂ ਨਾ ਕਰਾਂ? ਮੈਨੂੰ ਸੁਣ ਕੇ ਬੜਾ ਦੁੱਖ ਲੱਗਾ ਵਾ ਤੇ ਨਾਲੇ ਗੁੱਸਾ ਵੀ ਚੜ੍ਹਿਆ ਵਾ। ਤੂੰ ਕੱਟ ਫੋਨ, ਉਹਨੂੰ ਹੁਣੇ ਮੈਂ ਲਾਉਂਦੀ ਆ।
ਚਲੋ ਠੀਕ ਆ ਦੀਦੀ।
ਹਾਂ, ਠੀਕ ਆ।
ਨੂਰ, ਤੇਰੀ ਭੂਈ ਨੂੰ ਪਤਾ ਨਹੀਂ ਕਿੰਨੇ ਦੱਸਤਾ ਵਾ, ਤੂੰ ਹੁਣ ਇੰਨੀ ਟੈਨਸ਼ਨ ਲੈਣ ਡਈ ਹੈ ਨਾ। ਤੈਨੂੰ ਪਤਾ ਤੇਰੀ ਤਾਈ ਦੇ ਨਾਲ ਵੱਧ ਘੱਟ ਹੋਊਗੀ ਤੇ ਤਾਈ ਨੇ ਵੇਖੀਂ ਗੱਲਾਂ ਕਿੰਨੀਆਂ ਕਰਨੀਆਂ ਤੇ ਮੇਰੇ ਕਰਕੇ ਫੇਰ ਇਹਨਾਂ 'ਚ ਲੜਾਈ ਪੈ ਜਾਣੀ ਹੈ।
ਮੰਮਾ, ਮੈਂ ਹੀ ਦੱਸਿਆ ਵਾ, ਨਾਲੇ ਕੀ ਹੋਇਆ ਦੱਸਿਆ ਤੇ, ਨਾਲੇ ਉਹਨਾਂ ਨੂੰ ਵੀ ਪਤਾ ਲੱਗੂ ਕਿੱਦਾਂ ਕਿਸੇ ਨੂੰ ਘਰੋਂ ਕੱਢੀਦਾ ਵਾ।
ਉਹ ਤਾਂ ਤੂੰ ਕਿਉਂ ਦੱਸਿਆ ਵਾ? ਤੈਨੂੰ ਪਤਾ ਕਿ ਇਹੋ ਜਿਹੀਆਂ ਗੱਲਾਂ ਨਹੀਂ ਆਪਾਂ ਭੂਈ ਨੂੰ ਦੱਸਣੀਆਂ। ਨਿੱਕੀ ਨਿੱਕੀ ਆਪਾਂ ਗੱਲ ਭੂਈ ਨੂੰ ਦੱਸਾਂਗੇ ਤੇ ਭੂਈ ਵਿਚਾਰੀ ਸਾਡੀ ਟੈਨਸ਼ਨ 'ਚ ਬੈਠੀ ਰਹੂ, ਆਪਣੇ ਘਰ ਰੋਟੀ ਤੇ ਕਿਤੇ ਸਵਾਦ ਨਾਲ ਖਾ ਲੇ। ਜੇ ਉਹ ਆਪਣੇ ਘਰ ਸੁਖੀ ਆ ਤੇ ਕਮ ਸੇ ਕਮ ਉਹਨੂੰ ਤੇ ਵਿਚਾਰੀ ਨੂੰ ਸੁਖੀ ਰਹਿਣ ਦਈਏ ਅਸੀਂ।
ਮੰਮਾ, ਭੂਈ ਕੁਝ ਕਰ ਸਕਦੇ, ਤੁਸੀਂ ਤੇ ਚੁੱਪ ਕਰਕੇ ਬੈਠੇ ਰਹਿੰਦੇ ਆ।
ਤੇ ਪੁੱਤ ਕੀ ਕਰਨਾ ਵਾ ਅਸੀਂ, ਆਪਾਂ ਕੀ ਕਰ ਸਕਦੇ ਆ? ਤੈਨੂੰ ਪਤਾ ਬੰਦੇ ਦੇ ਕੀਤਿਆਂ ਕੁੱਖ ਨਹੀਂ ਹੁੰਦਾ ਜਿੰਨਾ ਚਿਰ ਪਰਮਾਤਮਾ ਨਾ ਕਰੇ। ਤੇ ਜੇ ਆਪਾਂ ਕਿਸੇ ਦਾ ਹਿੱਸਾ ਖਾਂਦੇ ਆ ਨਾ, ਤੇ ਵੇਖੀਂ ਜਦੋਂ ਪਰਮਾਤਮਾ ਦੀ ਚਪੇੜ ਪੈਂਦੀ ਨਾ, ਉਹਦੀ ਮਾਸਾ ਆਵਾਜ਼ ਨਹੀਂ ਆਉਂਦੀ। ਸਾਡੇ ਕੀਤਿਆਂ ਕੁੱਖ ਨਹੀਂ ਹੋਣਾ। ਸਾਨੂੰ ਤੇ ਫਿਰ ਘਰ ਤੇ ਛੱਤ ਮਿਲ ਗਈ ਆ, ਰੋਟੀ ਦੋ ਟਾਈਮ ਦੀ ਮਿਲਣ ਡਈ ਆ, ਸਕੂਲੇ ਤੁਸੀਂ ਜਾਣ ਡਈਆਂ, ਸਾਰਾ ਕੁਝ ਠੀਕ ਠਾਕ ਵਾ। ਤੇ ਪੁੱਤ ਮੈਂ ਤੈਨੂੰ ਕਿੰਨੀ ਵਾਰੀ ਮਨਾ ਕੀਤਾ ਨਾ ਕਿ ਭੂਈ ਦਾ ਫੋਨ ਆਊ, ਸਿਰਫ ਰਾਜੀ ਬਾਜੀ ਕਰਕੇ ਕੱਟ ਦੇਣਾ ਵਾ।
ਮੰਮਾ, ਤੁਸੀਂ ਇੰਨੀ ਟੈਨਸ਼ਨ ਲੈਂਦੇ ਆ ਤੇ ਮੈਨੂੰ ਕਿਉਂ ਨਹੀਂ ਵੇਖਿਆ ਗਿਆ, ਫਿਰ ਮੈਂ ਦੱਸਤਾ।
ਟੈਨਸ਼ਨ ਦੀ ਗੱਲ ਥੋੜਾ ਪੁੱਤ ਹੁੰਦੀ ਆ, ਘਰ ਦੇ ਵਿੱਚ ਲੜਾਈ ਪੈ ਜਾਣੀ ਸਾਡੇ ਕਰਕੇ ਤੇ ਉਹ ਕਿਹੜੀ ਚੰਗੀ। ਹੁਣ ਦੀਦੀ ਇੰਨੀ ਗਰਮ ਸੀ ਨਾ, ਹੁਣ ਵੇਖੀਂ ਦੀਦੀ ਨੇ ਉਹਨਾਂ ਨਾਲ ਵੀ ਬਹਿਸਬਾਜ਼ੀ ਕਰਨੀ ਆ। ਉਹ ਟੈਨਸ਼ਨ ਮੈਨੂੰ ਪੈ ਗਈ ਆ। ਜਾ, ਜਾ ਕੇ ਪੱਖੇ ਥੱਲੇ ਬਹਿ, ਬੜੀ ਗਰਮੀ ਆ ਇੱਥੇ, ਮੈਂ ਕੋਈ ਕੰਮ ਧੰਦਾ ਵੇਖਾਂ।
ਠੀਕ ਆ।
ਉਹ ਸਾਈਕਲ ਚਲਾਈ ਫਿਰਨ ਡਿਆ ਈ ਉਹ ਵੀਰ ਅੰਦਰ, ਤੇ ਉਹਨੂੰ ਕਹਿ ਕਿ ਅੰਦਰ ਕਿਸੇ ਚੀਜ਼ 'ਚ ਨਾ ਵੱਜੀਂ, ਬਾਹਰ ਨਿਕਲ ਆ ਲੈ ਕੇ।
ਮੈਨੂੰ ਸਮਝ ਨਹੀਂ ਆਉਂਦੀ ਕਿ ਕੀ ਕਰਾਂ ਮੈਂ। ਮੈਂ ਸੋਚਿਆ ਚੱਲ ਨੂਰ ਨਾ ਦੱਸੂਗੀ। ਇਹ ਤਾਂ ਚਲੋ ਗੱਲ ਨਹੀਂ, ਦੀਦੀ ਨੂੰ ਅੱਜ ਨਹੀਂ ਤੇ ਕੱਲ੍ਹ ਪਤਾ ਤਾਂ ਲੱਗਣਾ ਹੀ ਲੱਗਣਾ ਸੀ। ਦੀਦੀ ਨੇ ਕਿਹੜਾ ਆਉਣਾ ਨਹੀਂ ਸੀ। ਪਰ ਜੇ ਇੱਥੇ ਆਇਆ ਪਤਾ ਲੱਗ ਜਾਂਦਾ, ਗੱਲ ਹੋਰ ਹੀ। ਮਸਾਂ ਹੀ ਮਹਾਰਾਜ ਨੇ ਉਹਦੀ ਸੁਣੀ ਸੀ। ਤੇ ਜੇ ਉਹਨੂੰ ਇਹ ਚੀਜ਼ਾਂ ਦੀ ਟੈਨਸ਼ਨ ਪੈ ਗਈ ਨਾ, ਤਾਂ ਅਗਲੇ ਬਗਾਨੇ ਪੁੱਤ ਨੇ ਫੇਰ ਗੱਲਾਂ ਕਰਨੀਆਂ ਵਾ। ਉਹਨੇ ਕਹਿਣਾ ਇਹਦੀ ਤੇ ਪੇਕਿਆਂ ਦੀ ਟੈਨਸ਼ਨ ਨਹੀਂ ਮੁੱਕਦੀ ਤੇ ਇਹਨੇ ਸਾਡਾ ਕੀ ਵੇਖਣਾ ਵਾ। ਆਪਣੇ ਘਰ ਵਧੀਆ ਵਿਚਾਰੀ ਰੋਟੀ ਪਾਣੀ ਖਾਣ ਡਈ, ਸੁਖੀ ਵਸਣ ਡਈ ਆ। ਪਰ ਐਵੇਂ ਆਂਹਦੇ ਆ ਨਾ ਕਿ ਜਿੰਨਾ ਮਰਜ਼ੀ ਬੰਦਾ ਸੁਖੀ ਹੋਵੇ, ਜਦੋਂ ਪਿੱਛਾ ਇਦਾਂ ਦਾ ਹੋ ਜਾਂਦਾ ਨਾ, ਫਿਰ ਧੀ ਪੁੱਤ ਜਿਹੜਾ ਜੀਂਦਾ ਹੀ ਮੁੱਕ ਜਾਂਦਾ ਵਾ। ਉਹ ਹਿਸਾਬ ਵਾ, ਇਹ ਪਿੱਛਾ ਜਿਹੜਾ ਨਾ ਇਹ ਬੰਦੇ ਨੂੰ ਮਾਰ ਜਾਂਦਾ ਵਾ। ਔਂਤਰੀ ਪੇਕੇ ਚੀਜ਼ ਹੀ ਇਸ ਤਰ੍ਹਾਂ ਦੀ ਹੁੰਦੀ ਹੈ। ਸੋਚਣ ਦਾ ਕੋਈ ਫਾਇਦਾ ਨਹੀਂ ਹੈ ਪੰਮ, ਸੋਚ ਸੋਚ ਕੇ ਤੂੰ ਆਪਣਾ ਸਿਰ ਵੀ ਰਹਿ ਗਿਆ ਤੇਰਾ। ਜੇ ਤੂੰ ਇਦਾਂ ਸੋਚੇਂਗੀ ਤੇ ਨਿਆਣਿਆਂ ਵੀ ਆਪਣੇ ਦਿਮਾਗ ਤੇ ਬੋਝ ਪਾਉਣਾ ਵਾ, ਤੇ ਜੇ ਨਿਆਣੇ ਪਾਉਣਾ ਨਾ, ਨਾਲੇ ਪੈਸੇ ਲੱਗਣੇ ਆ ਤੇ ਨਾਲੇ ਨਿਆਣਾ ਬਿਮਾਰ ਪੈਣਾ ਵਾ। ਚੱਲ ਮਨਾ, ਸੋਚਣ ਦਾ ਨਹੀਂ ਕੋਈ ਵੀ ਫਾਇਦਾ ਹੈਗਾ। ਚਾਚੀ ਵਿਚਾਰੀ ਅੱਗੇ ਹੀ ਮੱਥਾ ਮਾਰਨ ਡਈ ਕਿ ਨਿਆਣੇ ਦੇ ਲਾਗੇ ਨਾ ਕੋਈ ਗੱਲ ਕਰਿਆ ਕਰ, ਕੁੜੀ ਸਿਆਣੀ ਹੋ ਗਈ ਆ, ਆਪਣੇ ਦਿਮਾਗ ਤੇ ਕੋਈ ਨਾ ਕੋਈ ਬੋਝ ਪਾਈ ਰੱਖਦੀ ਆ। ਜੇ ਮੈਂ ਚੰਗੀ ਰਹੂੰਗੀ ਨਾ, ਸਾਰਾ ਕੁਝ ਭੁੱਲ ਭੁਲਾ ਕੇ ਅੱਗੇ ਤੁਰੂੰਗੀ ਤੇ ਫੇਰ ਹੀ ਨਿਆਣਿਆਂ ਦੀ ਜ਼ਿੰਦਗੀ ਸਵਾਰੀ ਜਾਣੀ ਆ। ਜੇ ਮੈਂ ਨਿੱਕੀ ਨਿੱਕੀ ਗੱਲ ਤੇ ਇਦਾਂ ਰੋਂਦੀ ਰਹੀ ਨਾ, ਤੇ ਮੇਰੇ ਬੱਚਿਆਂ ਦਾ ਜਿਹੜਾ ਅੰਤਰਾ ਹੈਗਾ ਨਾ, ਇਹ ਸਾਰਾ ਕੁਝ ਖਰਾਬ ਹੋ ਜਾਣਾ ਵਾ। ਉਹਨਾਂ ਨੂੰ ਤਾਂ ਪਤਾ ਨਹੀਂ ਲੱਗਣਾ ਕਿ ਕਿੱਦਾਂ ਆਪਾਂ ਰਹਿੰਦੇ ਤੇ ਕਿੱਦਾਂ ਨਹੀਂ। ਆਹੀ 2-4 ਸਾਲ ਦਾ ਬਚਪਨ ਹੁੰਦਾ ਬੱਚੇ ਦਾ, ਇਹ ਵੀ ਮੇਰੇ ਕਰਕੇ ਖਰਾਬ ਹੋ ਜਾਣਾ ਵਾ। ਉੱਠ ਮਨਾ, ਕੋਈ ਕੰਮ ਵੇਖ, ਬੈਠਿਆਂ ਕਿਹੜਾ ਗੁਜ਼ਾਰਾ ਹੋਣਾ ਵਾ। ਚਲ ਇਹ ਆ ਕਿ ਅੰਦਰ ਟੀਵੀ ਵੇਖਣ ਡੈ ਪਈਆਂ ਤੇ ਆਹਰੇ ਲੱਗ ਗਈਆਂ, ਇੰਨਾ ਹੀ ਬੜਾ ਵਾ। ਉੱਥੇ ਤੇ ਕਿਤੇ ਵਿਚਾਰੀਆਂ ਨੂੰ ਟੀਵੀ ਦਾ ਹੁਕਮ ਵੀ ਹੈ ਨਹੀਂ, ਕਿਤੇ ਟੀਵੀ ਵੇਖ ਲਾ। ਚਲ ਕਿੰਨੀਆਂ ਖੁਸ਼ ਵਾ, ਚਲ ਆਹਰੇ ਤੇ ਲੱਗੀਆਂ ਹੀ ਆ ਨਾ। ਕੰਮ ਵੇਖ ਲਾਂ ਮੈਂ ਵੀ, ਪਹਿਲਾਂ ਕੱਪੜੇ ਬਦਲਾਂ, ਗਰਮੀ ਬੜੀ ਆ, ਫਿਰ ਬਾਕੀ ਕੋਈ ਕੰਮ ਵੇਹਨੀ ਆ।
ਚੱਲ ਹਾਂ, ਤਿਆਰ ਤੇ ਹੋ ਗਈ ਆ, ਬਾਬੇ ਦੇ ਮੱਥਾ ਟੇਕ ਕੇ ਆਵਾਂਗੇ, ਨਾਲੇ ਅੱਜ ਨਾ ਪਰਲੇ ਗੁਰਦੁਆਰੇ ਵੀ ਹੋ ਕੇ ਆਉਂਦੇ ਆ। ਹੈਂ ਵਿਪਨ?
ਪੂਜਾ?
ਪਰਲੇ ਗੁਰਦੁਆਰੇ ਵੀ ਹੋ ਕੇ ਆਵਾਂਗੇ।
ਉਹ ਪਰਲੇ ਗੁਰਦੁਆਰੇ ਤੇ ਠੀਕ ਆ, ਮੇਰੀ ਗੱਲ ਸੁਣ, ਉਹ ਰਾਤ ਦੀ ਰੋਟੀ ਦਾ ਟਾਈਮ ਹੋ ਚੱਲਿਆ ਵਾ ਤੇ ਤੂੰ ਤਾਂ ਇੱਥੇ ਟਾਈਮ ਲਾਈ ਜਾਂਦੀ ਕਿ ਨਹੀਂ?
ਆਏ ਹਾਏ, ਤਿਆਰ ਤੇ ਹੋ ਜਾ। ਦੱਸ, ਨਵੀਂ ਗੱਡੀ 'ਚ ਬਹਿ ਕੇ ਜਾਣਾ, ਹੁਣ ਮੈਂ ਉਦਾਂ ਹੀ ਚੱਲ ਜਾਂ ਜਿੱਦਾਂ ਮੋਟਰਸਾਈਕਲ ਤੇ ਜਾਨੀ ਸੀ? ਹੱਦ ਕਰਦੇ ਆ ਤੁਸੀਂ ਵੀ।
ਤਿਆਰ ਹੀ ਹੁੰਦੀ ਰਹੀਂ, ਬਸ ਠੀਕ ਆ। ਐਵੇਂ ਕਹਿੰਦੇ ਬੁੱਢੀਆਂ ਤਿਆਰ ਹੋਣਾ ਨੀ ਮੁੱਕਦਾ। ਉਹ ਤੂੰ ਤੇ ਕਿਹੜਾ ਦੱਸ ਤੂੰ ਅਗਾੜੀ ਵਿਆਹ ਜਾਣਾ ਵਾ, ਜਾਣਾ ਤੇ ਗੁਰਦੁਆਰੇ ਹੀ ਆ ਉੱਥੇ।
ਉਹ ਮੇਰੇ ਲਈ ਵਿਆਹ ਹੀ ਆ, ਨਵੀਂ ਗੱਡੀ ਤੇ ਚੜ੍ਹ ਕੇ ਜਾਣਾ ਮੇਰੇ ਲਈ ਵਿਆਹ ਹੀ ਆ, ਵਿਆਹ ਨਾਲੋਂ ਘੱਟ ਨਹੀਂ ਆ।
ਬਸ ਠੀਕ ਆ, ਹੁਣ ਤੁਹਾਨੂੰ ਕੌਣ ਮੱਥਾ ਮਾਰੇ ਤੁਹਾਡੇ ਨਾਲ ਇੰਨਾ। ਉਹ ਆ ਕੇ ਰੋਟੀ ਪਾਣੀ ਦਾ ਵੀ ਕਰਨਾ, ਛੇਤੀ ਕਰ ਮੈਂ ਕਹਿੰਦਾ।
ਰੋਟੀ ਪਾਣੀ ਦਾ ਕਾਹਦਾ ਕਰਨਾ ਵਾ? ਓਏ ਉੱਥੋਂ ਲੈ ਆਵਾਂਗੇ ਹੋਟਲ ਤੋਂ ਹੀ ਪੈਕ ਕਰਾ ਕੇ। ਹੁਣ ਰਾਤ ਜੋਗੀ ਹੁਣ ਮੈਂ ਆ ਕੇ ਫੇਰ ਵੱਖਰੀ ਬਣਾਉਂਗੀ? ਦੱਸ, ਹੱਦ ਹੀ ਕਰਦੇ ਆ ਤੁਸੀਂ ਵੀ। ਪਹਿਲਾਂ ਹੁਣ ਉੱਥੋਂ ਰੋਟੀ ਖਾਣ ਜਾਓ ਤੇ ਫੇਰ ਘਰ ਆਣ ਕੇ ਰਾਤ ਜੋਗੀ ਵੱਖਰੀ ਬਣਾਓ। ਘਰ ਆਉਂਦੇ ਆਉਂਦੇ ਸਾਨੂੰ ਸ਼ਾਮਾਂ ਪੈ ਜਾਣੀਆਂ ਬਾਬਾ। ਉੱਥੋਂ ਲੈ ਆਇਓ, ਮੈਂ ਨੀ ਹੁਣ ਰਾਤ ਨੂੰ ਬਣਾਉਣੀ। ਗਰਮੀ ਪਤਾ ਕਿੰਨੀ ਆ? ਅੱਗੇ ਤੋਂ ਹੁਣ ਤੇ ਮੇਰੀ ਪਿੱਤ ਨਿਕਲੀ ਜਾਣ ਡਈ ਆ ਸਾਰੀ।
ਉਹ ਚੱਲ ਇੱਥੋਂ ਨਿਕਲ। ਆਹੋ, ਪਤਾ ਨੀ ਕੀ ਕਰੀ ਜਾਣ ਡਈ ਇਹ ਵੀ, ਦੱਸ। ਸਮਝ ਨਹੀਂ ਆਉਂਦੀ ਕੋਈ ਦੇ ਕੰਮ ਬਣ ਕੀ ਡਿਆ ਇਹਦਾ।
ਚਾਬੀ ਲਿਆਏ ਅੰਦਰੋਂ?
ਆਹੋ, ਚਾਬੀ ਲੱਗੀ ਵਿੱਚੇ ਗੱਡੀ ਦੇ, ਮੈਂ ਸਾਫ ਸੂਫ ਮਾਰਤੀ, ਟੱਕ ਟੁਕੀ ਮਾਰਤੀ।
ਚੱਲ ਵਧੀਆ ਕੀਤਾ ਈ ਓ।
ਆਹੋ।
ਚੱਲ ਠੀਕ ਆ ਹੁਣ, ਵੇਖਿਓ ਸਿਰ ਠੀਕ ਆ? ਏਦਾਂ ਹੀ ਗੁੱਤ ਕਰ ਲਾ ਨਹੀਂ ਤੇ।
ਉਹ ਠੀਕ ਆ ਬਾਬਾ, ਠੀਕ ਆ, ਇਦਾਂ ਹੀ। ਆਹੋ।
ਚੱਲ ਫਿਰ।
ਜਾਣਾ ਗੁਰੂ ਮਹਾਰਾਜ ਦੇ ਘਰ ਵਾ ਕਿ ਤੂੰ ਉੱਥੇ ਵਿਖਾਉਣ ਜਾਣਾ ਕੋ?
ਚੱਲ ਫੜ ਲੋ ਇਹ ਫੋਨ, ਪਾ ਲਓ ਆਪਣਾ ਜੇਬ ਚ, ਮੈਂ ਗੱਡੀ ਪਰਾਂ ਕਰਾਂ। ਗੱਡੀ ਕਹਿਣੀ, ਵੇਖ ਲੋ, ਖੁਸ਼ੀ ਖੁਸ਼ੀ ਚ ਗੱਡੀ ਮੂੰਹੋਂ ਨਿਕਲੀ ਜਾਣ ਡਿਆ ਵਾ। ਕਹਿਣਾ ਸੀ ਮੰਜੀ ਪਰਾਂ ਕਰਾਂ ਤੇ ਕਹਿਣ ਡਈ ਆ ਗੱਡੀ ਪਰਾਂ ਕਰਾਂ।
ਉਹ ਨਾ ਚਾਅ ਹੀ ਬੜਾ
ਚੱਲ ਕੋਈ ਨਹੀਂ, ਇਹ ਵੀ ਦਿਨ ਆਉਣੇ ਹੀ ਆ, ਜਦੋਂ ਮੈਂ ਸਿੱਖ ਲੈਣੀ ਉਦੋਂ ਮੈਂ ਹੀ ਪਰਾਂ ਕਰਿਆ ਕਰਨੀ ਗੱਡੀ ਵੀ।
ਚੱਲ ਕਰ ਪਰੇ।
ਚੱਲ ਕੱਢੋ ਤੁਸੀਂ।
ਕੋਈ ਫੋਨ ਕਿਹਦਾ ਆ ਗਿਆ?
ਚੱਲ ਵੇਖ ਲਓ, ਫੋਨ ਵੇਖ ਲਓ ਪਹਿਲਾਂ।
ਉਹ ਇਹ ਤਾਂ ਪੂਜਾ ਸੁੱਖ ਦਾ ਫੋਨ ਆ।
ਹੈਂ?
ਮੈਨੂੰ ਲੱਗਦਾ ਉਹਨੇ ਆਉਣਾ ਹੋਣਾ ਵਾ।
ਇੱਕ ਮਿੰਟ, ਇੱਕ ਮਿੰਟ, ਤੁਸੀਂ ਨਾ ਫੋਨ ਚੁੱਕਿਓ।
ਹਾਂ।
ਇੱਧਰ ਫੜਾਓ, ਮੈਂ ਆਪੇ ਗੱਲ ਕਰ ਲੂੰ ਇਹਦੇ ਨਾਲ। ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਕੀ ਹਾਲ ਚਾਲ ਜੀ?
ਠੀਕ ਠਾਕ ਆ ਸੁੱਖ, ਤੁਸੀਂ ਸੁਣਾਓ ਆਪਣੇ?
ਹਾਂ, ਮੈਂ ਵੀ ਠੀਕ ਠਾਕ ਆ। ਵੀਰ ਦਾ ਕੀ ਹਾਲ ਆ?
ਹਾਂ, ਵੀਰ ਵੀ ਠੀਕ ਆ। ਹੋਰ ਘਰ ਪਰਿਵਾਰ ਸਾਰੇ ਠੀਕ ਠਾਕ ਆ?
ਹਾਂਜੀ ਹਾਂਜੀ, ਠੀਕ ਠਾਕ, ਵਧੀਆ ਸਭ।
ਅੱਛਾ ਅੱਛਾ, ਹੋਰ ਕਿੱਦਾਂ ਯਾਦ ਕਰ ਲਿਆ ਫਿਰ?
ਯਾਦ ਏਦਾਂ ਹੀ ਭਾਬੀ ਕਰ ਲਿਆ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ।
ਹਾਂਜੀ ਕਰੋ, ਦੱਸੋ ਕੀ ਗੱਲ ਹੋ ਗਈ ਹੈ? ਸੁੱਖ ਤੇ ਆ ਸਾਰਾ?
ਹੈ ਤੇ ਸੁੱਖ ਹੀ ਆ।
ਹਾਂ।
ਤੇ ਬਾਕੀ ਤੁਹਾਨੂੰ ਸਾਰਾ ਪਤਾ ਹੀ ਆ।
ਪਤਾ ਹੀ ਆ। ਸੁੱਖੇ, ਕੀ ਤੂੰ ਬੁਝਾਰਤਾਂ ਜਿਹੀਆਂ ਪਾਈ ਜਾਣ ਡਈ ਆ? ਸਿੱਧੀ ਗੱਲ ਕਰ ਹਾਂ, ਗੱਲ ਕੀ ਆ?
ਨਹੀਂ ਨਹੀਂ, ਮੈਂ ਸਿੱਧੀ ਲੱਗੀ ਆ ਗੱਲ ਕਰਨ, ਹੁਣ ਸੁਣ ਲਓ, ਤਿਆਰ ਹੋ ਜਾਓ ਫਿਰ।